ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਰਾਤੀ ਅਸੀਂ ਪਹੁੰਚੇ ਜੀ ਨੌ ਵਜੇ ਤੇ ਆਪਣਾ ਕਮਰਾ ਲੈ ਲਿਆ, ਉਹਦੇ ਵਿੱਚ ਸਮਾਨ ਵਗੈਰਾ ਰੱਖਿਆ, ਫਿਰ ਆਪਣਾ ਗੁਰਦੁਆਰਾ ਸਾਹਿਬ ਗਏ, ਲੰਗਰ ਛਕਿਆ। ਤੇ ਰਾਤੀ ਵੈਸੇ ਸਾਨੂੰ ਥਕਾਵਟ ਜਿਹੀ ਹੋ ਗਈ ਬਈ, ਬਾਕੀ ਸਰਦਾਰ ਜੀ ਥੋੜ੍ਹਾ ਜਿਹਾ ਲੇਟ ਉੱਠੇ,
ਹੂੰ
ਥੋੜ੍ਹਾ ਜਿਹਾ ਲੇਟ ਉੱਠੇ ਤੇ ਅਸੀਂ ਪਹਿਲਾਂ ਤਿਆਰ ਹੋ ਗਏ ਸੀਗੇ ਇਹਨਾਂ ਨਾਲੋਂ, ਤੇ ਆਪ ਹੁਣ ਪੱਗ ਲੱਗੇ ਹੋਏ ਆ ਹਾਲੇ ਬੰਨਣ ਬਈ।
ਹੂੰ
ਬਾਕੀ ਅੱਗੇ ਉਹਨਾਂ ਨਾਲ ਹੀ ਗੱਲਬਾਤ ਕਰੋ ਤੁਸੀਂ।
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇੱਧਰ ਹੈਗੀ ਸਾਡੀ ਬਾਲਕਨੀ, ਤੇ ਬਾਲਕਨੀ 'ਚ ਮੈਂ ਕਹਿੰਦੀ ਚਿੜੀਆਂ ਦੀ ਆਵਾਜ਼ ਤਾਂ ਸਵੇਰ ਦਾ ਵਿਊ, ਮਿੱਠੀ ਮਿੱਠੀ ਧੁੰਦ ਜੀ ਪਈ ਹੋਈ ਆ, ਹੌਲੀ ਹੌਲੀ ਦਿਨ ਚੜ੍ਹ ਰਿਹਾ। ਜਿਵੇਂ ਕਿ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਸਾਹਮਣੇ ਹੈਗਾ ਪਾਣੀ ਤੇ ਪਾਣੀ ਦੇ ਉੱਪਰ ਦੇਖੋ ਧੁੰਦ ਆ, ਜੇ ਤੁਹਾਨੂੰ ਦਿਖਦੀ ਹੋਊਗੀ ਇੱਥੇ ਤੋਂ ਇੱਥੇ ਤੋਂ ਸ਼ੋਅ ਪੂਰੀ ਹੋ ਰਹੀ ਆ। ਤੇ ਬਹੁਤ ਸੋਹਣੀਆਂ ਚਿੜੀਆਂ ਬੋਲ ਰਹੀਆਂ। ਤੇ ਪਾਪਾ ਹੋ ਗਏ ਲੇਟ ਉੱਠਣ ਦੇ ਵਿੱਚ, ਅਸੀਂ ਦੋਵੇਂ ਹੋ ਗਏ ਤਿਆਰ।
ਦੇਖੀ ਹੁਣ ਪਾਪਾ ਨੇ ਫੁੱਟਣਾ ਹੈ ਬੰਬ।
ਤੇ ਬੰਬ ਫੁੱਟਣਾ ਹੁਣ। ਆ ਦੇਖੋ ਹੋ ਗਏ ਜੀ ਸਾਡੇ ਫਾਦਰ ਸਾਹਿਬ ਤੇ ਰੈਡੀ। ਹੁਣ ਅਸੀਂ ਦਰਬਾਰ ਸਾਹਿਬ ਮੱਥਾ ਟੇਕਾਂਗੇ, ਫਿਰ ਦੇਖਦੇ ਆਂ ਪਾਪਾ ਕਿੱਧਰ ਨੂੰ ਲੈ ਕੇ ਜਾਂਦੇ ਆ।
ਮੈਨੂੰ ਤੇਲ ਤਾਂ ਦੋ ਕਿੱਥੇ ਆ?
ਤੇਲ ਫੜਾਓ ਭਾਈ। ਵਿੱਚ ਇਹਨਾਂ ਦੀਆਂ ਜੰਗਾਂ ਵੀ ਲੜ ਲਈਆਂ ਇੱਕ ਦੂਜੇ ਦੇ ਪ੍ਰਤੀ, ਐਂ ਕਰਦੇ ਆ ਉਹ ਕਰਦੇ ਆ। ਮੈਂ ਤਾਂ ਚਾਚੇ ਨੂੰ ਫੋਨ ਲਾ ਲਿਆ ਤਾਂ ਵੀ ਚਾਚੇ ਭਾਈ ਇਹ ਹਟਦੇ ਨਹੀਂ ਹੈਗੇ, ਜੰਗਾਂ ਹੀ ਲੜੀ ਜਾਂਦੇ। ਚਾਚੂ ਕਹਿੰਦਾ ਚੱਲਦਾ ਇੰਨਾ ਕੁ ਤਾਂ ਆ।
ਉੱਪਰ ਤੇ ਠੀਕ ਹੈ ਜੈਸਮੀਨ? ਆ ਕੋਲ ਸਾਰੇ।
ਯੈਸ ਯੈਸ, ਠੀਕ ਆ।
ਹੁਣ ਬਟੂਆ ਬਟੂਆ ਦੇਖ ਲਓ ਕਿੱਥੇ ਪਿਆ, ਨਿਕਲੀਏ ਫਿਰ ਬਾਬਿਆਂ ਦੇ।
ਹੂੰ ਹੁਣ ਵੀਡੀਓ ਚਲਾਈ ਵੀ ਹੈ ਜੀ ਅਸੀਂ। ਸਤਿ ਸ੍ਰੀ ਅਕਾਲ ਬੋਲ ਦੋ।
ਅੱਛਾ,
ਹਾਂ, ਬੋਲੇ ਹੀ ਨਹੀਂ ਰਹੇ ਹੋ ਤਾਂ ਕਹਿੰਦੀ ਮੈਂ, ਪਾਪਾ ਕੁਝ ਤਾਂ ਬੋਲੋ।
ਮੈਂ ਫਿਰ ਨਾ ਪੂਰਾ
ਤਿਆਰ ਹੋ ਕੇ।
ਥੋੜਾ ਸਿੰਘ ਸੱਜ ਕੇ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਹੁੰਚ ਗਏ ਤੇ ਸੀ, ਤੁਹਾਨੂੰ ਪਤਾ ਹੀ ਹੈ, ਦੱਸਿਆ ਸੁਖਵੀਰ ਨੇ ਵੀ ਤੁਹਾਨੂੰ, ਸ਼੍ਰੀ ਹਜੂਰ ਸਾਹਿਬ ਅਬਚਲ ਨਗਰ ਗੋਬਿੰਦ ਗੁਰੂ ਕਾ।
ਹੂੰ
ਇਹ ਪਵਿੱਤਰ ਧਰਤੀ ਹੈ ਜਿਹੜੀ, ਇਹਦੇ ਦਰਸ਼ਨ ਬਹੁਤ ਹੀ ਭਾਗਾਸ਼ਾਲੀ ਲੋਕਾਂ ਨੂੰ ਹੁੰਦੇ ਆ। ਚਲੋ ਸਾਡੇ ਤੇ ਅਪਾਰ ਕਿਰਪਾ ਉਸ ਅਕਾਲ ਪੁਰਖ ਦੀ ਵੀ ਕੋਈ ਨਾ ਕੋਈ ਜਰੀਆ ਬਣ ਜਾਂਦਾ ਸਾਡਾ ਇਸ ਧਰਤੀ ਤੇ ਆਉਣ ਦਾ। ਇੱਕ ਵਾਰ ਨਹੀਂ, ਕਾਫੀ ਵਾਰ ਆ ਚੁੱਕੇ ਆ ਤੇ ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ।
ਸ਼ਾਂਤੀ ਵੀ ਜਿੱਥੇ ਸਾਡਾ ਨਾ ਕਿਤੇ ਸਾਡਾ ਮਨ ਕਰਦਾ ਹੋਵੇ ਕਾਹੀ ਚੀਜ਼ ਨੂੰ, ਹਨਾ, ਆ ਸਾਨੂੰ ਉਹ ਚੀਜ਼ ਮਿਲ ਜਾਵੇ, ਫਿਰ ਸ਼ਾਂਤੀ ਆਟੋਮੈਟਿਕਲੀ ਆਉਂਦੀ ਹੈ। ਹੈ ਤਾਂ ਜਿਹੜੇ ਸਾਡੇ ਨੇੜੇ ਸ਼੍ਰੀ ਚਮਕੌਰ ਸਾਹਿਬ ਹਨਾ, ਸ਼੍ਰੀ ਅਨੰਦਪੁਰ ਸਾਹਿਬ, ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ, ਉਹ ਉਹ ਵੀ ਪਵਿੱਤਰ ਧਰਤੀਆਂ ਨੇ, ਉੱਥੇ ਵੀ ਮਨ ਨੂੰ ਸ਼ਾਂਤੀ ਹੈ। ਪਰ ਕਹਿੰਦੇ ਉਹਦੇ 'ਚ ਥੋੜ੍ਹਾ ਜਿਹਾ ਨੇੜੇ ਹੋ ਜਾਂਦਾ ਨਾ, ਜਿਹੜਾ ਨੇੜੇ ਹੋਣ ਕਰਕੇ ਫਿਰ ਥੋੜ੍ਹਾ ਜਿਹਾ ਇੱਕ ਪਿਆਰ ਘੱਟ ਜਾਂਦਾ, ਜਿਉਂ ਜਿਉਂ ਦੂਰ ਹੁੰਦਾ ਪਿਆਰ ਕਹਿੰਦੇ ਜ਼ਿਆਦਾ ਵਧੀਆ ਰਹਿੰਦਾ। ਚਲੋ ਉੱਥੇ ਜਾਣੀ ਸਾਡੇ ਸਾਲ 'ਚ ਨੂੰ ਵੀਹ ਗੇੜੇ ਵੀ ਹੈਗੇ ਸ਼੍ਰੀ ਚਮਕੌਰ ਸਾਹਿਬ, ਤੀਹ ਵੀ ਹੋ ਜਾਂਦੇ ਹੈ ਨਾ। ਇੱਥੇ ਸਾਲ 'ਚ ਨੂੰ ਸਾਡਾ ਇੱਕ ਗੇੜਾ ਲੱਗਦਾ, ਫਿਰ ਉਰੇ ਥੋੜ੍ਹੀ ਜਿਹੀ ਜ਼ਿਆਦਾ ਸ਼ਰਧਾ ਹੁੰਦੀ ਵੀ ਆਏ ਆ, ਕੋਈ ਸਤੇ ਊਣ ਉਨਤਾਲੀ ਨਾ ਹੋ ਜਾਵੇ, ਬਹੁਤ ਗੱਲਾਂ ਹੈ ਨਾ। ਅਤੇ ਹੁਣ ਦਰਬਾਰ ਸਾਹਿਬ ਨੂੰ ਜਾਣਾ ਅਤੇ ਦਿਨ ਚੜ੍ਹਿਆ ਹੁਣੇ ਹਾਲ, ਇਹ ਕਹਿੰਦੇ ਲੇਟ ਹੋ ਗਏ ਨਾ, ਲੇਟ ਲੂਟ ਕੋਈ ਨਹੀਂ ਹੋਇਆ। ਪਿੰਡ ਜਦ ਧੁੱਪ ਚੜ੍ਹ ਜਾਂਦੀ ਹੈ ਨਾ, ਜਦ ਦੇਖੀਆਂ ਮੈਂ ਹਿੱਲਦੀਆਂ ਇਹ ਅੱਜ,
ਬਸ ਕਰੋ, ਕਿਉਂ ਇਹ ਕਹਿੰਦੇ ਹਿੱਲਦੀਆਂ?
ਅਤੇ ਜਦ ਹਿੱਲਦੀਆਂ ਦੇਖੀਆਂ ਮੈਂ, ਜਿੱਦਣ ਬਿਮਾਰ ਹੁੰਦੀ ਉਦਣ ਤਾਂ ਧੁੱਪ ਦੁਪਹਿਰ ਵੀ ਹੋ ਜਾਂਦੀ ਤੈਨੂੰ।
ਉਹ ਤਾਂ ਫਿਰ ਗੱਲ ਵੱਖਰੀ ਆ, ਉਹ ਤਾਂ ਗੱਲ ਵੱਖਰੀ ਆ।
ਅਤੇ ਹੁਣ ਇੱਦਾਂ ਜੀ ਗੱਲ ਵੀ ਹੁਣ ਅਸੀਂ ਦਰਬਾਰ ਸਾਹਿਬ ਨੂੰ ਮੱਥਾ ਟੇਕਣ ਜਾਵਾਂਗੇ। ਇਸ਼ਨਾਨ ਪਾਣੀ ਅਸੀਂ ਤਿੰਨਾਂ ਨੇ ਕਰ ਲਿਆ, ਐਨ ਓਕੇ ਹੈ। ਅਤੇ ਬਿਲਕੁਲ ਇੱਕ ਮਨ ਇੱਕ ਚਿੱਤ ਹੋ ਕੇ ਉੱਥੇ ਜਾ ਕੇ ਸਾਡੀਆਂ ਭੈਣਾਂ ਲਈ ਅਰਦਾਸਾਂ ਬੇਨਤੀਆਂ ਕਰਨੀਆਂ, ਸਾਡੇ ਵੀਰਿਆਂ ਲਈ ਅਰਦਾਸਾਂ ਬੇਨਤੀਆਂ ਕਰਨੀਆਂ, ਆਪਣੇ ਪਰਿਵਾਰ ਲਈ ਕਰਨੀਆਂ, ਸਰਬੱਤ ਦੇ ਭਲੇ ਲਈ ਅਰਦਾਸਾਂ ਬੇਨਤੀਆਂ ਕਰਨੀਆਂ ਉੱਥੇ ਵੀ ਸਾਰਿਆਂ ਦੇ ਪਰਿਵਾਰ ਸੁੱਖ ਸ਼ਾਂਤੀ ਰਹੇ, ਚੜ੍ਹਦੀਆਂ ਕਲਾਂ ਦੇ ਵਿੱਚ ਰਹੇ, ਇਹੀ ਅਕਾਲ ਪੁਰਖ ਅੱਗੇ ਬੇਨਤੀਆਂ ਕਰਨੀਆਂ। ਜਦ ਕਿ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੈ ਕੀਜੈ ਅਰਦਾਸ, ਉਹਨੂੰ ਸਭ ਕੁਛ ਪਤਾ ਹੈ।
ਹੂੰ।
ਜਦੋਂ ਅਸੀਂ ਘਰ 'ਤੇ ਚੱਲ ਪਏ ਨਾ, ਪਤਾ ਉਹਨੂੰ ਸਾਰਾ ਕੁਛ ਹੈ, ਪਰ ਸਾਡੇ ਮਨ ਨੂੰ ਸੰਤੁਸ਼ਟੀ ਨਹੀਂ। ਅਸੀਂ ਆਪਣੇ ਮਨ ਨੂੰ ਸੰਤੁਸ਼ਟੀ ਦੇਣ ਦੇ ਵਾਸਤੇ ਦਰਬਾਰ ਸਾਹਿਬ ਜਾਵਾਂਗੇ ਅਤੇ ਉੱਥੇ ਦੇ ਤੁਹਾਨੂੰ ਸਾਰੇ ਦਰਸ਼ਨ ਆਪਾਂ ਕਰਾਵਾਂਗੇ। ਉਸ ਤੋਂ ਬਾਅਦ ਅਗਲੇ ਬਲੌਗ ਦੇ ਵਿੱਚ ਅੱਜ ਦਾ ਟੂਰ ਸਾਡਾ ਕਿੱਧਰ ਹੋਊਗਾ, ਵੀ ਨਾਮਦੇਵ ਦੇ ਜਾਣਾ ਹੋਊਗਾ ਅਸੀਂ ਜਾਂ ਲੋਕਲ ਗੁਰਦੁਆਰੇ ਦੇਖਣੇ ਆ ਜਾਂ ਨਾਨਕ ਝੀਰੇ ਨੂੰ ਜਾਣਾ ਹੈ, ਇਹ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਪਤਾ ਲੱਗਣਾ ਇਹ। ਅਤੇ ਹੁਣ ਤੁਹਾਨੂੰ ਆਪਾਂ ਸਾਰੇ ਗੁਰੂ ਘਰ ਦੇ ਇੱਥੇ ਦਰਸ਼ਨ ਕਰਾਵਾਂਗੇ। ਅਤੇ ਜਿਹੜੀ ਅਸੀਂ ਸਰਾਂ ਦੇ ਵਿੱਚ ਰਹਿ ਰਹੇ ਹਾਂ, ਐਨ ਆਰ I ਸਰਾਂ ਬੁੱਢਾ ਦਲ, ਬਾਬਾ ਬੁੱਢਾ ਜੀ ਐਨ ਆਰ I ਸਰਾਂ ਦੇ ਵਿੱਚ ਹੈ ਜੀ ਅਸੀਂ। ਅਤੇ ਬਾਹਰ ਤੇ ਕਿਵੇਂ ਵਿਊ, ਕਿਵੇਂ ਸੰਗਤ ਗੁਰਦੁਆਰਾ ਸਾਹਿਬ ਨੂੰ ਜਾ ਰਹੀ ਆ, ਆ ਰਹੀ ਹੈ। ਅਤੇ ਬਾਬਾ ਨਿਧਾਨ ਸਿੰਘ ਲੰਗਰ ਹੈ ਜਿਹੜੇ ਆਪਣਾ, ਇੱਥੇ ਦੇ ਵੀ ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾਵਾਂਗੇ। ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਤੁਹਾਨੂੰ ਦਰਸ਼ਨ ਕਰਾਉਣ ਦੀ ਇੱਥੇ ਦੀ। ਬਸ ਇੱਕ ਲਾਈਕ ਤੁਹਾਡਾ ਜ਼ਰੂਰ ਬਣੂਗਾ ਅਤੇ ਦੂਸਰਾ ਇੱਕ ਸ਼ੇਅਰ ਤੁਹਾਡਾ ਜ਼ਰੂਰ ਬਣਨਾ ਹੈ। ਦੇਖੋ ਇੰਨੀ ਦੂਰ 'ਤੇ ਆਪਾਂ ਤੁਹਾਨੂੰ ਇੰਨੇ ਦਰਸ਼ਨ ਕਰਾਉਂਦੇ ਹਾਂ। ਦੇਖੋ ਦੇਸਾਂ ਪ੍ਰਦੇਸਾਂ ਵਿੱਚ ਤੁਸੀਂ ਬੈਠੇ ਆ, ਬਹੁਤ ਸਾਡੀਆਂ ਬੀਬੀਆਂ, ਬਹੁਤ ਸਾਡੀਆਂ ਭੈਣਾਂ, ਸਾਡੀ ਭੈਣ ਅਕਬਾਲ ਕੌਰ ਦਾ ਬੜਾ ਮਨ ਸੀਗਾ ਇੱਥੇ ਨੂੰ ਆਉਣ ਦਾ, ਪਰ ਉਹਨਾਂ ਦੇ ਮਜਬੂਰੀ ਪੈ ਗਈ, ਨਹੀਂ ਆ ਹੋਇਆ ਹੈ ਨਾ। ਨਹੀਂ ਉਹਨਾਂ ਨੇ ਯਾਰ ਜੈਸਮੀਨ ਨੇ ਆਉਣਾ ਸੀਗਾ ਪਹਿਲਾਂ ਅਤੇ ਉਹ ਨਹੀਂ ਆਇਆ ਹੋਏ। ਹੁਣ ਉਹ ਭੈਣੇ ਤੂੰ ਦਰਸ਼ਨ ਕਰੀ ਹੁਣ ਸਵਾਰ ਕੇ, ਠੀਕ ਹੈ ਨਾ। ਅਤੇ ਐਨ ਇੱਕ ਮਨ ਇੱਕ ਚਿੱਤ ਹੋ ਕੇ ਦਰਸ਼ਨ ਤੁਸੀਂ ਕਰੋਗੇ ਅਤੇ ਸਾਡੇ ਮਨ ਵੀ ਉਹ ਹੋਊਗੀ, ਤਸੱਲੀ ਹੋਊਗੀ। ਸਾਡੀਆਂ ਦੂਈਆਂ ਭੈਣਾਂ ਸਰਬਜੀਤ ਕੌਰ ਰਾਹੀਂ ਹੋ ਗਈਆਂ, ਕੈਨੇਡਾ ਤੋਂ ਹੋ ਗਈਆਂ, ਇੰਗਲੈਂਡ ਤੋਂ ਹੋ ਗਈਆਂ, ਹਰਪ੍ਰੀਤ ਭੈਣ, ਸਾਰੀਆਂ ਜਣੀਆਂ ਇਹਨਾਂ ਦੇ ਪਰਿਵਾਰਾਂ ਲਈ ਅਰਦਾਸਾਂ ਬੇਨਤੀਆਂ ਕਰਨੀਆਂ ਆਪਾਂ ਨੇ। ਆਪਣੀ ਕਿਰਨ ਭੈਣ ਹੋ ਗਈ ਹੈ ਨਾ, ਆਪਣਾ ਨੈਂਸੀ ਭੈਣ ਹੋ ਗਈ, ਸਾਰਿਆਂ ਦੇ ਲਈ ਅਰਦਾਸਾਂ ਬੇਨਤੀਆਂ ਕਰਦੇ ਉੱਤੇ। ਤੇ ਆਜੋ ਚੱਲਦੇ ਹਾਂ ਆਪਾਂ ਹੁਣ ਆਪਾਂ ਦਰਸ਼ਨ ਕਰਨ। ਤੇ ਕਿਵੇਂ ਹੈਗਾ ਰਸਤੇ ਦੇ ਵਿੱਚ ਤੁਹਾਨੂੰ ਸੰਗਤ ਕਿਵੇਂ ਦੁਕਾਨਾਂ ਦੁਕਾਨਾਂ ਤੇ ਘੁੰਮ ਰਹੀ ਹੈ ਤੇ ਕਿਵੇਂ ਉੱਥੇ ਵਾਜਾਂ ਵੱਜ ਰਹੀਆਂ ਨਾਨਕ ਦੇ ਨਾਮਦੇਵ ਨੂੰ, ਨਾਨਕ ਝੀਰੇ ਨੂੰ, ਲੋਕਲ ਗੁਰਦੁਆਰੇ, ਇਹ ਉਹ ਸਭ ਕੁਝ ਤੁਹਾਨੂੰ ਦਿਖਾਉਂਦੇ ਨੀਚੇ ਵੀ ਕੀ ਕੀ ਪ੍ਰੋਸੈਸ ਹੁੰਦਾ ਇੱਥੇ ਦਾ। ਤਾਂ ਚਲੋ ਚੱਲਦੇ ਹਾਂ ਜੀ ਫਿਰ ਤਾਂ ਦਰਬਾਰ ਸਾਹਿਬ ਨੂੰ।
ਚਲੋ ਚਲੋ।
ਓ ਵਾਹਿਗੁਰੂ ਜੀ। ਲਓ ਜੀ, ਮਾਰਨਿੰਗ ਟਾਈਮ ਬਾਹਰ ਦੇ ਦਰਸ਼ਨ ਕਰਾਉਂਦੇ ਆਪਾਂ ਜੀ ਤੁਹਾਨੂੰ। ਤੇ ਧੰਨ ਧੰਨ ਬਾਬਾ ਬੁੱਢਾ ਜੀ ਐਨ ਆਰ ਆਈ ਯਾਤਰੀ ਨਿਵਾਸ, ਇੱਥੇ ਜੀ ਸਟੇ ਹੈ ਜੀ ਸਾਡੀ। ਵਨ ਨਾਈਟ ਅਸੀਂ ਇੱਥੇ ਰਹਿ ਲਏ ਤੇ ਦੋ ਨਾਈਟਾਂ ਸਾਡੀਆਂ ਹੋਰ ਹੈ। ਵਾਹਿਗੁਰੂ। ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਮੂਹਰੇ ਤੋਂ ਜੀ ਬੱਸਾਂ ਹੋ ਗਈਆਂ ਜੀ ਆਪਣੀਆਂ, ਉਸ ਤੋਂ ਬਾਅਦ ਵਿੱਚ ਟੈਂਪੂ ਟਰੈਵਲਰ ਹੋ ਗਏ, ਇਨੋਵਾ ਗੱਡੀਆਂ ਹੋ ਗਈਆਂ ਜਾਂ ਛੋਟੀਆਂ ਗੱਡੀਆਂ ਹੋ ਗਈਆਂ। ਅਤੇ ਇਹ ਸਾਰੀਆਂ ਗੱਡੀਆਂ ਫਿਰ ਇੱਥੇ ਤੋਂ ਆਪਣਾ ਜਾਂਦੀਆਂ ਨੇ ਜੀ। ਫਿਰ ਇਹ ਜਿੱਕਣਾ ਨਾਨਕ ਝੀਰੇ ਵਾਸਤੇ ਜਾਣਾ ਸੰਗਤ ਨੇ, ਬਾਬਾ ਨਾਮਦੇਵ ਜੀ ਦੇ ਨੂੰ ਜਾਣਾ, ਭਗਤ ਨਾਮਦੇਵ ਜੀ ਦੇ ਨੂੰ, ਜਾਂ ਲੋਕਲ ਗੁਰਦੁਆਰੇ ਦੇਖਣੇ ਹੋਣ ਤਾਂ ਇੱਥੇ ਤੋਂ ਫਿਰ ਇਹ ਗੱਡੀਆਂ ਮਿਲ ਜਾਂਦੀਆਂ ਜੀ ਮਾਰਨਿੰਗ ਟਾਈਮ। ਜਿਵੇਂ ਨਾਨਕ ਝੀਰੇ ਨੂੰ ਥੋੜ੍ਹੀ ਸਾਝਰੇ, ਪਰ ਹੈ ਤਾਂ ਨਾਮਦੇਵ ਜੀ ਵੀ ਕਾਫੀ ਦੂਰੇ ਪੈਂਦੇ ਨੇ। ਅਤੇ ਇੱਥੇ ਤੋਂ ਫਿਰ ਆਹ ਦੇਖ ਸਕਦੇ ਹੋ ਤੁਸੀਂ ਗੱਡੀਆਂ ਵਗੈਰਾ ਬਹੁਤ ਉਹਦੇ 'ਤੇ ਮਤਲਬ ਹੁੰਦੀ ਹੈ ਲੋਕਾਂ ਨੂੰ ਸਹੂਲਤ ਦੇਣ ਵਾਸਤੇ। ਚਲੋ ਪੈਸੇ ਤਾਂ ਲੈਂਦੇ ਆ, ਬੰਦੇ ਦਾ ਟਾਈਮ ਟੇਬਲ ਵੱਜ ਜਾਂਦਾ ਇੱਥੇ ਤੇ ਚੱਲਣਾ ਤਾਂ ਹਲ ਬੰਦ ਆ। ਕਿਆ ਕਰਨਾ ਤਾਂ ਡਿਸਪੈਂਸਰੀ 'ਚ?
ਨਾ, ਮੈਂ ਵੈਸੇ ਗੱਲ ਕਰੀ।
ਅੱਛਾ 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 ਹੂੰ ਚਲੋ ਦੇਖਦੇ ਹਾਂ ਜੀ ਅੱਗੇ।
ਹਸਪੀਟਲ ਹੈ ਨਾ।
ਐਕਣਾ ਫਿਰ ਆ ਕੇ ਬੰਦੇ ਪੁੱਛੀ ਜਾਂਦੇ ਵੀ ਨਾਨਕ ਝੀਰੇ ਜਾਣਾ, ਕਿੱਥੇ ਜਾਣਾ ਤੁਸੀਂ, ਇਹ ਉਹ। ਸੰਗਤਾਂ ਖੜੀਆਂ ਫਿਰ ਰੇਟ ਰੂਟ ਤੋੜ ਲੈਂਦੀਆਂ ਜੀ, ਜਦੋਂ ਜ਼ਿਆਦਾ ਸੰਗਤਾਂ ਹੁੰਦੀਆਂ ਫਿਰ ਵੀਹ ਤੀਹ ਰੁਪਏ ਘੱਟ ਵੀ ਕਰ ਲੈਂਦੇ ਆ ਜੀ ਇਹ। ਵਾਹਿਗੁਰੂ ਵਾਹਿਗੁਰੂ। ਰਸਤੇ ਦੇ ਵਿੱਚ ਇੱਦਾਂ ਜਦੋਂ ਦਰਬਾਰ ਸਾਹਿਬ ਨੂੰ ਜਾਂਦੇ ਆ ਤਾਂ ਰੁਮਾਲੇ ਸਾਹਿਬ ਲਾਏ ਹੋਏ ਨੇ, ਕੋਈ ਵੀ ਬੰਦਾ ਰੁਮਾਲਾ ਸਾਹਿਬ ਲੈ ਕੇ ਦਰਬਾਰ ਸਾਹਿਬ ਜਾ ਸਕਦੇ ਆ।
ਬਸ ਲੰਘ ਜਾਣ ਦੋ।
ਲਓ ਜੀ, ਆਹ ਚਾਹ ਚਾਹ ਦੀ ਸਟਾਲ, ਕਹਿੰਦੇ ਜੀ ਚਾਹ ਪੀ ਲਓ ਆ ਕੇ।
ਵਾਹਿਗੁਰੂ। ਇੱਥੇ ਤੋਂ ਜੀ ਫਿਰ ਬੈਠਣੇ ਸ਼ੁਰੂ ਹੋ ਜਾਂਦੇ ਆ ਗਰੀਬ ਪੂਅਰ ਪਰਸਨ, ਜਿਹਨਾਂ ਨੂੰ ਲੋਕ ਇੱਕ ਰੁਪਈਆ ਦੋ ਰੁਪਈਏ ਦੇਈ ਜਾਂਦੇ। ਫਿਰ ਉਹ ਗੁਰਦੁਆਰਾ ਸਾਹਿਬ ਆ ਜੀ ਸਾਹਮਣੇ ਨਜ਼ਰ ਆਉਂਦਾ ਹੁਣ ਤੁਹਾਨੂੰ। ਫਿਰ ਇੱਥੇ ਤੇ ਜਾਂਦੇ ਜਾਂਦੇ ਸੰਗਤਾਂ ਆਪਣੀ ਸ਼ਰਧਾ ਦੇ ਮੁਤਾਬਕ ਕੋਈ ਪੰਜ, ਕੋਈ ਦਸ, ਕੋਈ ਰੁਪਈਆ ਖੰਡ ਇਹਨਾਂ ਨੂੰ ਪਾਉਂਦੇ ਜਾਈ ਜਾਂਦੇ। ਇੱਕ ਇਹਨਾਂ ਦੀ ਤਾਦਾਦ ਸਮਝ ਲਓ ਵੀ ਸੌ ਡੇਢ ਸੌ ਤੋਂ ਜ਼ਿਆਦਾ ਹੋ ਸਕਦੇ ਸਿਰੇ ਤੱਕ। ਇੱਦਾਂ ਹੀ ਲਾਈਨ ਦੇ ਵਿੱਚ ਬੈਠੇ ਨੇ ਸਾਈਡ ਦੇ ਵਿੱਚ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਦੇ ਨੇੜੇ। ਇੱਥੇ ਤੇ ਹਲ ਹੌਲੇ ਸੇ ਵੀ ਪਟਕੇ। ਸੁਖਵੀਰ ਕਹਿੰਦੀ ਵੀ ਸਿਰ 'ਤੇ ਪਟਕਾ ਲੈਣਾ। ਤੇ ਸਾਧ ਸੰਗਤ, ਬਹੁਤ ਸੰਗਤ ਆ ਰਹੀ ਹੈ ਇੱਧਰ ਤੋਂ। ਸਾਰੇ ਇਸ਼ਨਾਨ ਵਗੈਰਾ ਕਰਕੇ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਵਾਸਤੇ। ਵਾਹਿਗੁਰੂ
ਬਲੈਕ ਕਲਰ ਚ ਦੇ ਦਿਓ ਪਲੇਨ।
ਵਾਹਿਗੁਰੂ।
ਤੁਸੀਂ ਵੀ ਲੈਣਾ?
ਦੇਖ ਲੈ ਪਹਿਲਾਂ ਲਾ ਬੰਨ ਕੇ ਦੇਖ, ਦੇਖ ਲੈ ਸਿਰ ਪਰ ਆਉਂਦੀ ਕਿ ਨਹੀਂ ਆਉਂਦਾ। ਤੂੰ ਵੀ ਦੇਖ ਲੈਣਾ ਆਪਣੇ ਪਰ ਵੀ।
ਇੱਕ ਮਿੰਟ ਦੇਖੋ ਪਹਿਲਾਂ ਮੈਂ
ਹੂੰ
ਛੋਟਾ ਲੱਗਦਾ,
ਆ ਜਾਣਾ ਜੈਸਮੀਨ ਤੇ, ਠੀਕ ਹੈ। ਮੂਹਰੇ ਨੂੰ ਖਿੱਚ ਲੈਣਾ,
ਪਿੱਛੇ ਜਾਈ ਜਾਂਦਾ।
ਠੀਕ ਹੈ। ਇਸ ਤੋਂ ਥੋੜ੍ਹਾ ਜਿਹਾ ਵੱਡਾ ਹੋਰ ਵੀ ਹੈਗਾ ਸਾਈਜ਼ ਕੋਈ ਇੱਕ ਹੋਰ?
ਆਹ ਇਸ ਤੋਂ ਬੜਾ ਦੇ ਥੋੜਾ।
ਇਹ ਸ਼ੁਭ ਨੂੰ ਪਰਸ ਲੈ ਕੇ ਜਾਓ।
ਹੂੰ ਵਾਹਿਗੁਰੂ ਵਾਹਿਗੁਰੂ। ਹਾਂ ਦੇਖ ਆ ਜਾਣਾ ਤੇਰੇ।
ਕਿੰਨੇ ਪੈਸੇ? ਨੱਬੇ।
ਲਓ ਜੀ, ਪਹੁੰਚ ਲਏ ਆਪਾਂ ਦਰਬਾਰ ਸਾਹਿਬ ਦੇ ਅੱਗੇ। ਜੈਸਮੀਨ ਨੂੰ ਕਹਿ ਮਾੜਾ ਜੁੱਤੇ ਇੱਧਰ ਖੋਲ, ਹੁਣੇ ਜੋੜਾ ਘਰ ਇੱਧਰਲੀ ਸਾਈਡ ਆ।
ਪੂਰੇ ਖੋਲਣੇ ਆ।
ਆਹ ਹੈ ਜੋੜਾ ਘਰ ਇੱਧਰ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਕਿਰਪਾ ਕਰਿਓ ਮੇਰੇ ਮਾਲਕ। ਵਾਹਿਗੁਰੂ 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 ਵਾਹਿਗੁਰੂ। ਇਹ ਬਿਲਕੁਲ ਜੀ ਦਰਬਾਰ ਸਾਹਿਬ ਦੇ ਬਿਲਕੁਲ ਅੱਗੇ ਹੈ ਜੀ ਇਹ ਦੁਕਾਨਾਂ।
ਕੱਲ੍ਹ ਵੀਹ ਤਰੀਕ ਨੂੰ ਆਪਣੇ ਜੀ ਭਗਵੰਤ ਮਾਨ ਸਾਹਿਬ ਵੀ ਆਏ ਤੇ ਜਦੋਂ ਅਸੀਂ ਆਏ ਹਾਂ ਉਰੇ ਸਾਤੋਂ ਆਉਣ ਤੋਂ ਪਹਿਲਾਂ ਥੋੜ੍ਹਾ ਟਾਈਮ ਪਹਿਲਾਂ ਨਿਕਲ ਗਏ ਸੀਗੇ ਜੀ ਉਹ ਮੁੱਖ ਮੰਤਰੀ ਪੰਜਾਬ। ਤੇ ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਦਰਬਾਰ ਸਾਹਿਬ ਅੰਦਰ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ। ਅਰਦਾਸਾਂ ਬੇਨਤੀਆਂ ਲਈ ਕਾਊਂਟਰ ਦੇ ਉੱਪਰ ਆਪਾਂ ਪੇਮੈਂਟ ਜਮ੍ਹਾਂ ਕਰਵਾਇਆ ਹੈ ਜੀ।
ਫੋਟੋ ਖਿਚਾ ਦੇ ਮੈਨੂੰ ਮਾੜੀ ਜੀ।
ਕਾਹਦੀ ਫੋਟੋ ਖਿਚਾਉਣੀ ਹੈ?
ਇਹ ਖਿੱਚੂਗੇ ਪਹਿਲਾਂ।
ਤੇ ਅਰਦਾਸਾਂ ਬੇਨਤੀਆਂ ਕਰਵਾ ਕੇ ਜੀ ਅੱਗੇ। ਹਾਂ,
ਭੂਆ ਨੂੰ ਮੈਂ ਆਪਣੀ ਜ਼ਿੰਮੇਵਾਰੀ ਦੇ ਨਾਲ ਫੋਟੋ ਭੇਜ ਦੇਵਾਂ।
ਅੱਛਾ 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 ਅੱਛਾ, ਚਲੋ ਅੱਜ ਫਿਰ ਨਮਸਕਾਰ ਕਰੀਏ, ਫਿਰ ਆਪਾਂ ਨਿਕਲਣਾ ਵੀ ਅੱਗੇ ਨੂੰ।
ਆਹੇ ਕਰਾਈ ਕਰ।
ਵਾਹਿਗੁਰੂ ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ। ਕਿਰਪਾ ਕਰੀ, ਮਿਹਰ ਕਰਨੀ, ਕਿਰਪਾ ਕਰਨੀ ਵਾਹਿਗੁਰੂ ਮੇਰੇ ਮਾਲਕ ਸੱਚਾ ਪਾਤਸ਼ਾਹ, ਭਲਾ ਕਰਨ ਬਾਬਾ ਜੀ। ਵਾਹਿਗੁਰੂ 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 ਵਾਹਿਗੁਰੂ।
ਦਰਬਾਰ ਸਾਹਿਬ ਦੇ ਅੰਦਰ ਨਹੀਂ ਜੀ ਵੀਡੀਓ ਬਣਾਉਣ ਦਿੰਦੇ। ਵਾਹਿਗੁਰੂ ਸਤਿਨਾਮ ਸੱਚਾ। ਸਿਕਿਉਰਿਟੀ ਰੀਜਨ ਹੈ ਜੀ। ਵਾਹਿਗੁਰੂ ਵਾਹਿਗੁਰੂ। ਇੱਧਰ ਜੀ ਦਰਬਾਰ ਸਾਹਿਬ ਤੋਂ ਨਿਕਲਣ ਤੋਂ ਬਾਅਦ ਅਖੰਡ ਜਾਪ ਚੱਲ ਰਹੇ ਹੈ ਜੀ। ਜਿਹੜੀਆਂ ਜਿਹੜੀਆਂ ਸੰਗਤਾਂ ਨੇ ਅਖੰਡ ਜਾਪ ਕਰਵਾਉਣੇ ਆ ਜੀ ਇੱਥੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਭਲਾ ਕਰੀ ਸੱਚਾ ਪਾਤਸ਼ਾਹ। ਲਓ ਉੱਥੇ ਜਲ ਲੈ ਲਓ।
ਸੱਜਣ ਸੱਚਾ ਪਾਤਸ਼ਾਹ
ਲਓ ਪ੍ਰਸ਼ਾਦ ਮੜਿਆ।
ਜਿਸ ਪਾਸ ਬੈਠਿਆ ਸੋਹੀਐ, ਕਬ ਨਾ ਜਾਵੇ ਸਾਹ। ਪਤਿਤ ਉਧਾਰਨ ਭਵਜਲ ਬਿਖਮ ਅਸਗਾਹ, ਗੁਰ ਬੋਹਿਥ ਤਾਰਿਆ।
ਵਾਹਿਗੁਰੂ ਵਾਹਿਗੁਰੂ
ਨਾਨਕ ਪੂਰ ਕਰਮ, ਸਤਿਗੁਰ ਚਰਣੀ ਲੱਗਿਆ।
ਵਾਹਿਗੁਰੂ।
ਪੌੜੀ। ਧੰਨ ਧੰਨ ਗੁਰਦੇਵ, ਜਿਸ ਸੰਗ ਹਰ ਜਪੇ, ਗੁਰ ਕਿਰਪਾਲ ਜਬ ਭਏ, ਔਗੁਣ ਸਭ ਛਪੇ। ਪਾਰ ਬ੍ਰਹਮ ਗੁਰਦੇਵ, ਨੀਚ ਹੋ ਉੱਚ ਥਪੇ।
ਆ ਜਾਓ।
ਕਾਟਨ ਤਿਲਕ ਦੁਖ
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਸਥਾਨ ਬੁੰਗਾ ਮਾਈ ਭਾਗੋ ਜੀ। ਇਸ ਸਥਾਨ ਤੇ ਬਿਲਕੁਲ ਦਰਬਾਰ ਸਾਹਿਬ ਦੇ ਨਜ਼ਦੀਕ ਹੈ ਜੀ। ਵਾਹਿਗੁਰੂ ਭਲਾ ਕਰੇ।
ਬੇਅੰਤ।
ਵਾਹਿਗੁਰੂ ਵਾਹਿਗੁਰੂ।
ਤੇਰੇ ਦਰ ਆ ਗਿਆ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਆਪਣੀ ਚਰਨੀ ਜੀ ਲਾ ਲੈ ਮਾਲਕਾ, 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 ਆਪਣੀ ਚਰਨੀ ਜੀ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀਓ, ਹਾਜ਼ਰਾ ਹਜੂਰ ਸਰਬ ਕਲਾ ਭਰਪੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਅਬਚਲ ਨਗਰ ਗੋਬਿੰਦ ਗੁਰੂ ਕਾ ਸ਼੍ਰੀ ਅਬਚਲ ਨਗਰ ਦੇ ਵਿੱਚ ਪਹੁੰਚੇ ਹਾਂ, ਗੁਰੂ ਚਰਨਾਂ ਦੇ ਵਿੱਚ ਪਹੁੰਚੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਹਾਡੀ ਚਰਨ ਛੋਹ ਧਰਤੀ ਤੇ ਪਹੁੰਚੇ ਆ। ਦਾਤਾ ਸੱਚਾ ਪਾਤਸ਼ਾਹ, ਅਰਦਾਸਾਂ ਹੈ, ਬੇਨਤੀਆਂ ਹੈ ਮੇਰੇ ਮਾਲਕ ਸੱਚਾ ਪਾਤਸ਼ਾਹ ਜੀ, ਸਰਬੱਤ ਦੇ ਭਲੇ ਦੀ ਅਰਦਾਸ ਹੈ ਮੇਰੇ ਮਾਲਕ ਸੱਚਾ ਪਾਤਸ਼ਾਹ ਜੀ, ਕਿਰਪਾ ਕਰਿਓ, ਚੜ੍ਹਦੀ ਕਲਾ ਦੇ ਵਿੱਚ ਰੱਖਿਓ। ਸਾਡੀ ਭੈਣ ਸਤਿੰਦਰ ਕੌਰ ਇੰਗਲੈਂਡ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਓ ਮੇਰੇ ਮਾਲਕ, ਜੋ ਗਰੀਬ ਗਰੂਬੇ ਦੀ ਹੈਲਪ ਕਰਦੀ ਹੈ ਮੇਰੇ ਮਾਲਕ ਸੱਚਾ ਪਾਤਸ਼ਾਹ ਜੀ, ਉਹ ਚੜ੍ਹਦੀ ਕਲਾ ਦੇ ਵਿੱਚ ਰੱਖਿਓ। ਕਿਰਨ ਕੌਰ ਸਾਡੀ ਭੈਣ ਗਰੇਵਾਲ ਫੈਮਿਲੀ ਤੋਂ, ਸੱਚਾ ਪਾਤਸ਼ਾਹ ਜੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੀ ਉਹਨਾਂ ਦੀ ਵੀ ਅਰਦਾਸ ਹੈ। ਉਹਦੇ ਬਾਅਦ ਗੁਰਬਖਸ਼ ਕੌਰ ਹੈ ਜੀ ਇੰਗਲੈਂਡ ਤੋਂ, ਇਹ ਮੇਰੇ ਮਾਲਕ ਸੱਚਾ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣੀ ਹੈ ਉਹਨਾਂ ਨੂੰ ਵੀ। ਹਰਪ੍ਰੀਤ ਕੌਰ ਇੰਗਲੈਂਡ ਤੋਂ ਆ ਜੀ, ਚੜ੍ਹਦੀ ਕਲਾ ਬਖਸ਼ਣੀ ਹੈ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀਓ। ਸਰਬਜੀਤ ਕੌਰ ਆ ਸਾਡੀ ਭੈਣ ਇੰਗਲੈਂਡ ਤੋਂ, ਮੇਰੀ ਮਾਤਾ, ਮੇਰੀ ਭੈਣ, ਸਭ ਕੁਝ ਲੱਗਦੀ ਹੈ ਸਾਡੀ। ਕਿਰਪਾ ਕਰਿਓ ਮੇਰੇ ਮਾਲਕ ਸੱਚਾ ਪਾਤਸ਼ਾਹ ਜੀ, ਉਹਨਾਂ ਨੂੰ ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ਿਓ ਸਾਰਿਆਂ ਨੂੰ। ਇਕਬਾਲ ਕੌਰ ਮੇਰੇ ਦਾਤਾ ਸੱਚਾ ਪਾਤਸ਼ਾਹ ਜੀ, ਉਹ ਸਾਡੀ ਭੈਣ ਨੂੰ ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀਆਂ ਕਲਾ ਬਖਸ਼ਣੀਆਂ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣੀਆਂ ਮੇਰੇ ਮਾਲਕ ਸੱਚਾ ਪਾਤਸ਼ਾਹ ਜੀ। ਹੋਰ ਸਾਡੀ ਸਰਬਜੀਤ ਭੈਣ ਹੈ ਇੰਗ- ਆਪਣਾ ਕੈਨੇਡਾ ਤੋਂ ਸੱਚਾ ਪਾਤਸ਼ਾਹ ਜੀ। ਉਹ ਹੋਰ ਸਾਡੀਆਂ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਨਾਮ ਚੇਤੇ ਨਹੀਂ ਹੈਗੇ, ਜਿਹੜੀਆਂ ਸਾਨੂੰ ਦਿਲੋਂ ਪਿਆਰ ਕਰਦੀਆਂ ਮੇਰੇ ਮਾਲਕ ਸੱਚੇ ਪਾਤਸ਼ਾਹ, ਸਭ ਨੂੰ ਤੰਦਰੁਸਤੀਆਂ, ਸੁੱਖ ਸ਼ਾਂਤੀ, ਚੜ੍ਹਦੀਆਂ ਕਲਾ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣੀਆਂ ਸਾਡੇ ਵੀਰਾਂ ਨੂੰ, ਸਾਡੇ ਸਬਸਕ੍ਰਾਈਬਰਾਂ ਨੂੰ, ਸਾਰਿਆਂ ਨੂੰ ਸੱਚਾ ਪਾਤਸ਼ਾਹ ਜੀ ਜੋ ਇਸ ਵੀਡੀਓ ਦੇ ਜ਼ਰੀਏ ਤੁਹਾਡੇ ਦਰਸ਼ਨ ਕਰ ਰਹੇ ਆ, ਸਭ ਨੂੰ ਸੁੱਖ ਸ਼ਾਂਤੀ ਦੇਣੀ ਹੈ ਮੇਰੇ ਮਾਲਕ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਤੰਦਰੁਸਤੀ ਵਾਹਿਗੁਰੂ। ਸ਼ੁਕਰਾਨਾ ਮੇਰੇ ਮਾਲਕ ਤੇਰਾ, ਜੋ ਤੂੰ ਸਵਾਸ ਚਲਾ ਰਿਹਾ ਤੰਦਰੁਸਤੀ ਦੇ ਨਾਲ ਮੇਰੇ ਮਾਲਕ ਸੱਚਾ ਪਾਤਸ਼ਾਹ। ਕਿਰਪਾ ਕਰਿਓ ਦੀਨ ਦਿਆਲੂ ਕਿਰਪਾਲੂ ਸੱਚਾ ਪਾਤਸ਼ਾਹ, ਸੱਚਾ ਪਾਤਸ਼ਾਹ। ਮਿਹਰ ਕਰਨੀ ਹੈ, ਮਿਹਰ ਕਰਨੀ ਹੈ, ਮਿਹਰ ਕਰਨੀ ਹੈ। ਵਾਹਿਗੁਰੂ ਵਾਹਿਗੁਰੂ। ਬੌੜੀ ਸਾਹਿਬ ਵਾਹਿਗੁਰੂ ਵਾਹਿਗੁਰੂ। ਇਹ ਬੌੜੀ ਸਾਹਿਬ ਦਾ ਇਤਿਹਾਸ ਵੀ ਲਿਖਿਆ ਵਾ ਜੀ ਉੱਥੇ। ਵਾਹਿਗੁਰੂ। ਰਾਤ ਨੂੰ, ਰਾਤ ਦਾ ਇੱਥੇ ਦਾ ਨਜ਼ਾਰਾ ਕੁਛ ਹੋਰ ਹੁੰਦਾ ਏ, ਲਾਈਟਿੰਗ ਤੇ ਨਾਲ ਆਪਣੇ ਫੁਆਰੇ ਵਗੈਰਾ ਚੱਲਦੇ ਆ ਜੀ। ਉਹ ਵਾਹਿਗੁਰੂ ਭਲਾ ਕਰੀ। ਨਿੰਮ ਦਾ ਬੂਟਾ ਜੀ। ਇੱਥੇ ਵੀ ਸਰਾਇਆਂ ਵਗੈਰਾ ਮਿਲ ਜਾਂਦੀਆਂ ਜੇ ਲੈਣੀਆਂ ਹੋਵੇ ਅੰਦਰ ਗੁਰੂ ਘਰ ਦੇ ਵਿੱਚ ਵੀ। ਵਾਹਿਗੁਰੂ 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 ਵਾਹਿਗੁਰੂ। ਸਾਫ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਜੀ ਇੱਥੇ। ਰੈਗੂਲਰ ਪੂਰੇ ਟਾਈਮ ਦੇ ਨਾਲ ਇੱਥੇ ਸਾਫ ਸਫਾਈ ਕੀਤੀ ਜਾ ਰਹੀ ਹੈ ਤੇ ਸੰਗਤ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖੋ ਜੀ ਤੁਸੀਂ ਸਾਰੇ। ਚਲੋ ਜੀ, ਹੁਣ ਗੁਰੂ ਕਾ ਲੰਗਰ ਛਕਦੇ ਹਾਂ ਜੀ ਥੋੜ੍ਹਾ ਥੋੜ੍ਹਾ, ਇਹਦੇ ਬਾਅਦ ਫਿਰ ਨੈਕਸਟ ਪ੍ਰੋਗਰਾਮ ਦੇਖਦੇ ਹਾਂ ਕੀ ਬਣਦਾ ਹੈ ਜੀ। ਆਇਆਂ ਨੂੰ ਜੀ welcome. ਲਓ ਜੀ, ਸਾੜ ਲਓ। ਕਿਰਪਾ ਇਸਕੇ ਆਗੇ ਜੂਤੇ ਲੈ ਕਰ ਜਾਣਾ ਮਨਾ ਹੈ। ਅਸੀਂ ਤਾਂ ਲੈ ਕੇ ਨਹੀਂ ਆਏ ਜੂਤੇ। ਚਲੋ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਗੁਰਦੁਆਰਾ ਸਾਹਿਬ ਤੋਂ ਨਿਕਲ ਆਏ ਸੀਗੇ ਜੀ ਹੁਣ, ਤੇ ਹੁਣ ਜਿੰਨੀ ਸੰਗਤ ਗੁਰੂ ਘਰ ਨੂੰ ਆ ਰਹੀ ਹੈ ਉਨੀ ਉਹ ਗੁਰੂ ਘਰ ਤੇ ਵਾਪਸੀ ਇੱਧਰ ਨੂੰ ਜਾ ਵੀ ਰਹੀ ਹੈ ਆਪਣੀਆਂ ਸਰਾਇਆਂ ਨੂੰ। ਤੇ ਅਲੱਗ-ਅਲੱਗ ਤੀਰਥ ਸਥਾਨ ਇੱਥੇ ਜਿਹੜੇ ਘੁੰਮਣ ਵਾਲੇ ਉੱਥੇ ਨੂੰ ਵੀ ਭਰ ਭਰ ਗੱਡੀਆਂ ਵਿਹਲੀਆਂ ਹੋ ਗਈਆਂ, ਜਾ ਚੁੱਕੀਆਂ ਕੁਛ। ਅਸੀਂ ਵੀ ਦੇਖਣੀ ਹੈ ਕਿ ਗੱਡੀ ਕਹਾਂ ਚੱਲ ਕੇ ਹੁਣ ਕੀ ਬਣਦਾ। ਬਾਪੂ ਰਾਂ ਦਾ ਕਿਹੜਾ ਏਰੀਆ? ਬਾਪੂ ਕਿੱਥੋਂ ਆਏ ਹੋਏ ਆ?
ਇਹ ਜੱਬੇ ਹੋਏ ਜੀ।
ਚੱਬਿਓ? ਇਹ ਕਿਹੜੇ ਕਿੱਥੇ ਜਿਹੇ ਪੈਂਦਾ ਇਹ?
ਇਹ ਅੰਮ੍ਰਿਤਸਰ ਦੇ ਲਾਗੇ ਜੀ,
ਅੱਛਾ, ਅੰਮ੍ਰਿਤਸਰ ਦੇ ਨਾਲ ਪੈਂਦਾ।
ਬਾਬਾ ਦੀਪ ਸਿੰਘ, ਬਾਬਾ ਨੌਰ
ਅੱਛਾ, ਠੀਕ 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 ਹੈ ਜੀ, ਠੀਕ ਹੈ, ਠੀਕ, ਓਕੇ ਓਕੇ, ਠੀਕ ਹੈ, ਠੀਕ ਹੈ।
ਗੁਰੂ।
ਅੰਮ੍ਰਿਤਸਰ ਤੋਂ ਹੈ ਖਾਸ ਹੈ ਵੀ।